ਪਲਾਜ਼ਾ ਵਾਲਾ ਚੌਂਕ ਮੇਨ ਉੱਥੇ ਹੋਇਆ।
ਲੁਧਿਆਣਾ 'ਚ ਬੀਤੀ ਰਾਤ ਫਿਰੋਜ਼ਪੁਰ ਰੋਡ ਤੇ ਵੱਡਾ ਹਾਦਸਾ ਹੋਇਆ। ਐਕਸੀਡੈਂਟ ਵਿੱਚ ਇੱਕ ਹੋਟਲ ਮਾਲਕ ਦੀ ਮੌਤ ਹੋਈ ਹੈ। ਕਿਸੇ ਦੋਸਤ ਦੀ ਪਾਰਟੀ ਤੋਂ ਵਾਪਸ ਆਪਣੇ ਹੋਟਲ ਆ ਰਿਹਾ ਸੀ, ਜੋ ਕਿ ਡੀਐਮਸੀ ਨਜ਼ਦੀਕ ਕੋਲ ਹੈ। ਉੱਥੇ ਅਚਾਨਕ ਆਂਸਲ ਪਲਾਜ਼ਾ ਦੇ ਸਾਹਮਣੇ ਕੱਟ ਤੇ ਉਸ ਦੀ ਕਾਰ ਟਰੱਕ ਨਾਲ ਟਕਰਾ ਗਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਗੱਡੀ ਦਾ ਬੈਲੈਂਸ ਨਾ ਬਣਿਆ। ਹਾਦਸੇ 'ਚ ਕਾਰ ਚਾਲਕ ਦੇ ਲੀਵਰ ਤੇ ਵੱਧ ਚੋਟ ਵੱਜੀ, ਜਿਸ ਨਾਲ ਲੀਵਰ ਫਟ ਗਿਆ ਤੇ ਉਸ ਦੀ ਮੌਤ ਹੋ ਗਈ। ਮ੍ਰਿਤਕ ਹੋਟਲ ਮਾਲਕ ਦਾ ਨਾਮ ਰਾਜਨਪ੍ਰੀਤ ਸਿੰਘ ਸੀ। ਜਾਣਕਾਰੀ ਦਿੰਦਿਆਂ ਰਾਜਨਪ੍ਰੀਤ ਦੀ ਭੂਆ ਦੇ ਮੁੰਡੇ ਨੇ ਦੱਸਿਆ ਕਿ ਸਾਊਥ ਸਿਟੀ ਵਿੱਚ ਕਿਸੇ ਦੋਸਤ ਦੀ ਦੇਰ ਰਾਤ ਪਾਰਟੀ ਸੀ। ਪਾਰਟੀ ਖਤਮ ਹੋਣ ਤੋਂ ਬਾਅਦ ਜਿਵੇਂ ਹੀ ਉਹ ਆਉਣ ਲੱਗਾ ਤਾਂ ਅਸ- ਆਂਸਲ ਪਲਾਜ਼ਾ ਦੇ ਕੋਲ ਹੀ ਹਾਦਸਾ ਵਾਪਰਿਆ।
ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ।
ਅੱਛਾ, ਤੇ ਭਾਜੀ ਕੀ ਹੋਇਆ ਕੀ ਆ, ਸਿਵਲ ਹਸਪੀਟਲ ਪਹੁੰਚੇ ਹੋ?
ਇਹ ਮੇਰੇ ਮਾਮਾ ਜੀ ਦਾ ਬੇਟਾ ਸੀਗਾ ਜੀ, ਇਹਦਾ ਨਾਂ ਰਾਜਨਪ੍ਰੀਤ।
ਕੀ ਨਾਮ ਹੈ? ਅੱਛਾ।
ਇਹ ਕੋਈ ਪਾਰਟੀ, ਇਹਦਾ ਹੋਟਲ ਆ ਲੁਧਿਆਣੇ, ਇਹਦੇ ਦੋਸਤ ਨੇ ਕਿਸੇ ਨੇ ਪਾਰਟੀ ਆਰਗੇਨਾਈਜ਼ ਕੀਤੀ ਸੀ ਸਾਊਥ ਸਿਟੀ।
ਇਹ ਕੱਲ੍ਹ ਰਾਤੀ?
ਹਾਂਜੀ, ਕੱਲ੍ਹ ਰਾਤ।
ਅੱਛਾ।
ਤੇ ਉੱਥੋਂ ਇਹ ਆਪਣੇ ਵਾਪਸ ਹੋਟਲ ਡੀਐਮਸੀ ਦੀ ਅਗਲੇ ਪਾਸੇ ਇਹਨਾਂ ਦਾ ਹੋਟਲ ਆ ਆਰ, ਉੱਥੇ ਆ ਰਿਹਾ ਸੀਗਾ।
ਠੀਕ ਹੈ।
ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਦਾਂ ਆਨਸਰ ਪਲਾਜ਼ਾ ਵਾਲਾ ਮਲਹਾਰ ਚੌਂਕ ਵੱਜਦਾ ਉਹ, ਉੱਥੇ ਟਰੱਕ ਕ੍ਰੋਸ ਕਰ ਰਿਹਾ ਸੀ, ਉਹਦੇ ਪਿੱਛੇ ਜਾ ਕੇ ਗੱਡੀ ਲੱਗ ਗਈ, ਪੋਲੋ ਕਾਰ।
ਜੀ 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 ਜੀ। ਅੱਛਾ, ਤੇ
ਤੇ ਸਾਨੂੰ ਤਾਂ ਡੀਐਮਸੀ 'ਚੋਂ ਹੀ ਕਾਲ ਆਈ ਆ ਵੀ ਐਵੇਂ ਕਰਕੇ ਤੁਹਾਡਾ ਮੁੰਡਾ ਐਕਸਪਾਇਰ ਹੋ ਗਿਆ ਤੇ ਤੁਸੀਂ ਇੱਥੇ ਪਹੁੰਚੋ।
ਐਕਸਪਾਇਰ ਹੋ ਗਿਆ? ਤੇ ਅ, ਕਿੰਨੇ ਕੁ ਸਾਲਾਂ ਦੀ ਇਹਦੀ ਉਮਰ ਸੀ ਮਤਲਬ?
ਇਹਦੀ ਤੀਹ ਕੁ ਸਾਲ ਦੀ ਉਮਰ ਸੀਗੀ ਜੀ ਅਜੇ।
ਤੇ ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਕਿੰਨੇ ਬੱਚੇ ਵਗੈਰਾ ਹੈ?
ਦੋ ਬੱਚੇ ਆ ਜੀ, ਦੋਨੇ ਬੇਟੀਆਂ, ਇੱਕ ਅੱਠ ਮਹੀਨਿਆਂ ਦੀ, ਇੱਕ ਤਿੰਨ ਸਾਲ ਦੀ।
ਤੇ ਹੁਣ ਮਤਲਬ ਉਹਦੀ ਡੈਥ ਹੋ ਗਈ?
ਹਾਂਜੀ, ਹੁਣ ਉਹਦੀ ਡੈਥ ਹੋ ਗਈ।
ਠੀਕ ਹੈ, ਇਹ ਮਤਲਬ ਟਰਾਲੇ ਦੀ ਗਲਤੀ ਕਹਿ ਰਹੇ ਹੋ ਕਿ ਤੁਸੀਂ ਉਹਦੇ ਕਰਕੇ?
ਭਾਜੀ, ਜੋ ਕਿਸਮਤ 'ਚ ਲਿਖਿਆ ਸੀਗਾ ਜੀ ਉਹੀ ਹੋਇਆ। ਅਸੀਂ ਤਾਂ ਗਲਤੀ ਕਿਸੇ ਦੇ ਨਹੀਂ ਕਹਿੰਦੇ ਜੀ, ਇਹ ਤਾਂ ਕਿਸਮਤ ਸਾਡੀ ਜੀ ਫਰਕ ਸੀ। ਪਲਾਜ਼ਾ ਵਾਲਾ ਚੌਂਕ ਮੇਨ ਉੱਥੇ ਹੋਇਆ।